ਪੰਜਾਬ ਦੇ ਵਿੱਚ ਕਹਿੰਦੇ ਜੀ ਆ ਬਾਹਰ ਹੀ ਆ ਕੇ ਬਿਠਾਤੇ ਤੁਸੀਂ, ਬਾਹਰੋਂ ਲਿਆ ਕੇ ਬੰਦੇ ਬਿਠਾਤੇ। ਕਿ ਮੇਰੇ ਗੁਰਾਂ ਦੇ ਜਿਹੜੇ ਪੰਜ ਪਿਆਰੇ ਹੋਏ ਸੀ ਨਾ, ਭਾਈ ਧਰਮ ਸਿੰਘ ਜੀ ਮੇਰਠ ਤੋਂ ਆਏ ਸੀ ਹਸਤਿਨਾਪੁਰ।
ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਆਪਣੇ ਇੱਕ ਬਿਆਨ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਦਰਅਸਲ ਘੁੱਗੀ ਨੇ 4 ਸਤੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਹੋਈ ਰੈਲੀ ਦੇ ਦੌਰਾਨ ਪੰਜ ਪਿਆਰਿਆਂ ਦੀ ਤੁਲਨਾ ਪਾਰਟੀ ਦੇ ਲੀਡਰਾਂ ਨਾਲ ਕੀਤੀ ਸੀ। ਇਸ ਬਿਆਨ ਨੂੰ ਲੈ ਕੇ ਕੈਲੀਫੋਰਨੀਆ ਵਿੱਚ ਸਿੱਖ ਭਾਈਚਾਰੇ ਦੇ ਵੱਲੋਂ ਘੁੱਗੀ ਦਾ ਵਿਰੋਧ ਕੀਤਾ ਗਿਆ। ਤੁਹਾਨੂੰ ਸੁਣਾਉਂਦੇ ਹਾਂ ਗੁਰਪ੍ਰੀਤ ਘੁੱਗੀ ਦਾ ਉਹ ਬਿਆਨ ਜਿਸ ਨੂੰ ਲੈ ਕੇ ਵਿਵਾਦ ਹੋਇਆ।
ਪੰਜਾਬ ਦੇ ਵਿੱਚ ਕਹਿੰਦੇ ਜੀ ਆ ਬਾਹਰ ਹੀ ਆ ਕੇ ਬਿਠਾਤੇ ਤੁਸੀਂ, ਬਾਹਰੋਂ ਲਿਆ ਕੇ ਬੰਦੇ ਬਿਠਾਤੇ। ਬੰਦਾ ਪੁੱਛੇ ਅਸੀਂ ਜਾਪਾਨ ਤੋਂ ਲਿਆ ਕੇ ਬਿਠਾਏ ਨੇ? ਦਿੱਲੀ ਕਿਸੇ ਦੇ ਪਿਓ ਦੀ ਹੈ? ਯੂਪੀ ਕਿਸੇ ਦੇ ਪਿਓ ਦਾ? ਯੂਪੀ ਸਾਡਾ, ਮੇਰਾ ਵੀ ਯੂਪੀ ਤੇ ਹੱਕ ਹੈ। ਕਿਉਂ ਕਿ ਮੇਰੇ ਗੁਰਾਂ ਦੇ ਜਿਹੜੇ ਪੰਜ ਪਿਆਰੇ ਹੋਏ ਸੀ ਨਾ, ਉਹਨਾਂ ਚੋਂ ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਜੇ ਲਾਹੌਰ ਤੋਂ ਆਏ ਸੀ, ਤੇ ਸਾਡੇ ਗੁਰਾਂ ਦੇ ਦੂਜੇ ਪਿਆਰੇ ਭਾਈ ਧਰਮ ਸਿੰਘ ਜੀ ਮੇਰਠ ਤੋਂ ਆਏ ਸੀ, ਹਸਤਿਨਾਪੁਰ ਤੋਂ। ਯੂਪੀ 'ਚ ਪੈਂਦਾ ਮੇਰਠ। ਮਹਾਰਾਜ ਨੇ ਤੇ ਨਹੀਂ ਕਿਹਾ ਤੂੰ ਯੂਪੀ ਤੋਂ ਆਇਆ, ਤੂੰ ਕਿਉਂ ਉੱਠ ਕੇ ਖੜਾ ਹੋਇਆ? ਇਹ ਤੇ ਮਹਾਰਾਜ ਨੂੰ ਇਤਰਾਜ਼ ਕਰਨਾ ਚਾਹੀਦਾ ਸੀ। ਦਿੱਲੀ ਤੋਂ ਵੀ ਆਏ, ਬਿਦਰ ਤੋਂ ਵੀ ਆਏ, ਗੁਜਰਾਤ ਦਵਾਰਕਾ ਤੋਂ ਵੀ ਆਏ। ਮਹਾਰਾਜ ਨੇ ਤੇ ਕਿਹਾ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਇਹ ਕੌਣ ਹੋ ਗਏ ਕਹਿਣ ਵਾਲੇ ਦਿੱਲੀ ਤੋਂ ਆ ਗਿਆ ਜੀ, ਇਹ ਯੂਪੀ ਤੋਂ ਆ ਗਿਆ ਜੀ?
ਖਬਰਾਂ ਦੇ ਮੁਤਾਬਕ ਗੁਰਪ੍ਰੀਤ ਸਿੰਘ ਘੁੱਗੀ ਨੇ ਇਸ ਵਿਵਾਦ ਤੋਂ ਬਾਅਦ ਅਮਰੀਕਾ ਵਾਸਤੇ ਸਿੱਖ ਭਾਈਚਾਰੇ ਤੋਂ ਮੁਆਫੀ ਵੀ ਮੰਗੀ ਸੀ, ਪਰ ਉਸ ਨੂੰ ਮਨਜ਼ੂਰ ਨਹੀਂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪਾਰਟੀ ਪ੍ਰਚਾਰ ਦੇ ਲਈ ਗੁਰਪ੍ਰੀਤ ਸਿੰਘ ਘੁੱਗੀ ਅਮਰੀਕਾ ਗਏ ਹੋਏ ਨੇ।